ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਆ ਗੱਡੀ ਨੰਬਰ ਵੇਖੋ ਤੁਸੀਂ, ਜਾਲੀ ਪਲੇਟ ਨੰਬਰ ਲਾਈ ਹੈ ਇਹਨਾਂ ਨੇ। ਉਦੋਂ ਵੀ ਜਿਹੜੀ ਗੱਡੀ ਮੇਰੇ ਪਿੱਛੇ ਆਈ ਆ।
ਨੰਬਰ ਪਲੇਟ
ਆ ਪਲੇਟ ਨੰਬਰ ਵੇਖੋ ਤੁਸੀਂ।
ਤੁਹਾਨੂੰ ਦੱਸ ਕੇ
ਮਾਹੌਲ ਖਰਾਬ ਕਰਨੇ ਪੰਜਾਬ
ਮਤਲਬ ਕਿ ਮੇਰੇ ਪਿੱਛੇ ਪਿੱਛੇ, ਮੈਂ ਇਹੋ ਜਿਹਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਆ?
ਰੈਕੀ ਕਿਉਂ ਕਰ ਰਹੇ ਹੋ?
ਮਾਹੌਲ ਖਰਾਬ ਕਰਨੇ ਜ਼ਿਲ੍ਹੇ ਦਾ ਤੁਸੀਂ ਆਣ ਕੇ।
ਕਰਾਓ, ਐਸਪੀਡੀ ਨਾਲ ਗੱਲ ਕਰਾਓ।
ਤੁਸੀਂ ਗੱਲ ਕਰਾਓ ਐਸਐਸਪੀ ਨਾਲ।
ਵੇਖੋ ਜੀ, ਪਰਸੋਂ ਵੀ ਮੇਰੇ ਮਗਰ ਐਮਐਚ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ, ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ, ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ।
ਤੁਹਾਡੀ ਨੰਬਰ ਪਲੇਟ ਜਾਲੀ ਲਾਈ ਤੁਸੀਂ ਭਾਈ, ਆਹ ਨੰਬਰ ਪਲੇਟ ਜਾਲੀ ਲਾਈ ਆ, ਵੇਖੋ, ਪਰੇ ਹੋ ਆ ਵੇਖੋ।
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਮੁਲਾਜ਼ਮ ਹੈ ਯਾਰ, ਅਸੀਂ ਮੁਲਾਜ਼ਮ।
ਰੈਕੀ ਕਰਨ ਦਾ ਕੀ ਮਤਲਬ ਹੈ ਤੁਹਾਡਾ?
ਕੋਈ ਗੱਲਬਾਤ
ਨਹੀਂ, ਤੁਸੀਂ ਗੱਡੀ ਪਿੱਛੇ ਪਿੱਛੇ ਲੈ ਕੇ ਕਿਉਂ ਆ ਰਹੇ ਹੋ?
ਆਰਡਰ ਮੰਗੋ ਭੈਣ ਜੀ।
ਮਤਲਬ ਕਿ
ਆਰਡਰ ਦਿਓ ਉਹਨਾਂ ਕੇ, ਆਰਡਰ ਦਿਓ।
ਆਰਡਰ ਦਿਖਾਓ ਤੁਹਾਡੇ।
ਤੁਹਾਡੀ ਕੰਚਨਪ੍ਰੀਤ ਕੌਰ ਦੇ ਪਿੱਛੇ, ਤੁਹਾਡੀ ਕੰਚਨਪ੍ਰੀਤ ਦੇ ਨਾਲ, ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਡਿਊਟੀ ਲੱਗੀ। ਆਰਡਰ ਦਿਖਾਓ ਭਾਈ, ਦਿਖਾਓ ਆਰਡਰ ਜੀ। ਆਹ ਨੰਬਰ ਪਲੇਟ ਵੇਖ ਲਓ, ਜਾਲੀ ਲਾਈ ਜੀ, ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਹੈ ਜੀ। ਵਿਖਾਓ ਜੀ ਤੁਸੀਂ।
ਦੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ, ਆਪਾਂ ਉਹਦੀ ਸ਼ਿਕਾਇਤ ਕੀਤੀ ਆ। ਹੁਣ ਤੁਸੀਂ ਆਪਣੇ
ਸਾਹਿਬ ਨਾਲ ਗੱਲ ਕਰ ਲਓ।
ਕਰਾਓ ਜੀ ਗੱਲ, ਕਰਾਓ। ਐਸਪੀਡੀ, ਇੱਕ ਮਿੰਟ ਜੀ, ਐਸਪੀਡੀ ਨੇ ਭੇਜਿਆ ਤੁਹਾਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ?
ਰੈਕੀ ਕਰਨ।
ਨਹੀਂ, ਐਸਪੀਡੀ ਨੇ ਭੇਜਿਆ, ਰਿਪੂ ਨੇ, ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰੈਕੀ ਕਰੋ ਜੀ?
ਇੰਸਪੈਕਟਰ ਸੀਏ ਨੇ ਭੇਜਿਆ।
ਕਿਹੜੇ ਭੇਜਿਆ, ਕਿਹਨਾਂ ਨੇ ਜੀ? ਪ੍ਰਭਜੀਤ ਜਿਹੜੇ ਸੀਏ ਸਟਾਫ ਵਾਲੇ, ਉਹਨਾਂ ਤੁਹਾਨੂੰ ਭੇਜਿਆ ਰੈਕੀ ਕਰਨੀ ਹੈ ਜੀ।
ਸੀਏ ਲੱਗੇ।
ਤੁਸੀਂ ਹੁਣ ਆਰਡਰ ਦਿਖਾ ਦਿਓ ਜੀ, ਕਿੱਥੇ ਹੈ ਜੀ? ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਜੀ। ਦੱਸੋ ਜੀ, ਦਿਖਾਓ ਜੀ ਆਰਡਰ।
ਮਾਹੌਲ ਖਰਾਬ ਕਰਦੇ ਤੁਸੀਂ ਭਾਜੀ।
ਨਹੀਂ, ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ? ਦੱਸੋ।
ਦਿਖਾਓ ਤੁਸੀਂ ਆਰਡਰ, ਦਿਖਾਓ ਭਾਜੀ।
ਤੁਹਾਨੂੰ ਕਿਹਨੇ ਆਰਡਰ ਦਿੱਤਾ?
ਆਰਡਰ ਦਿਖਾਓ ਜੀ।
ਸਾਨੂੰ ਇੰਸਪੈਕਟਰ ਲੈ ਕੋਈ ਸਿਵਲ ਚ।
ਨਹੀਂ, ਸਿਵਲ ਚ ਤੁਹਾਨੂੰ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ?
ਮੁਲਾਜ਼ਮ ਆ ਜੀ, ਕਿਉਂ ਇਦਾਂ ਮਾਹੌਲ ਖਰਾਬ ਕਰਨੇ ਸਾਡਾ?
ਇਹ ਮੁਲਾਜ਼ਮ ਜੇ ਨਾ ਤੇ ਵਰਦੀ ਚ ਜੇ ਨਾ ਕੋਈ ਗੱਲ ਆ ਮੁਲਾਜ਼ਮ ਵਾਲਾ ਕੋਈ।
ਨੰਬਰ ਪਲੇਟ ਵੀ ਜਾਲੀ ਲਾਈ ਹੈ ਜੀ। ਆਹ ਦੋ ਮੁਲਾਜ਼ਮ ਹੈ ਜੀ, ਕਹਿੰਦੇ ਐਸਪੀਡੀ ਸਾਹਿਬ ਨੇ ਸਾਨੂੰ ਭੇਜਿਆ, ਰਿਪੂ ਤਪਨ ਨੇ ਔਰ ਸੀਏ ਦੇ ਪ੍ਰਭਜੀਤ ਸਿੰਘ ਨੇ ਭੇਜਿਆ ਜੀ।
ਆਪਣਾ ਬਖਸ਼ਣਾ ਨਹੀਂ ਕਿਸੇ ਨੂੰ। ਇਹ ਤੁਸੀਂ ਸਾਡੇ ਪਿੱਛੇ ਕੀ
ਕਾਹਦੇ ਲਈ ਦੱਸੋ, ਕੋਈ ਕਾਰਨ ਵੀ ਦੱਸੀਏ ਨਾ ਆਪਾਂ।
ਕੀ ਕਾਰਨ ਕੀ ਫਿਰਨ ਦਾ?
ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ।
ਆਹੋ, ਤੇ ਦੱਸੋ ਫਿਰ ਸਾਡੀ ਤੁਸੀਂ ਰੈਕੀ ਕਿਉਂ ਕਰਦੇ ਫਿਰਦੇ?
ਮਤਲਬ ਕੋਈ ਕਾਰਨ ਹੈਗਾ ਦੱਸ ਦਿਓ, ਆਪਾਂ ਗੱਲ ਕਰੀਏ, ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ।
ਗੱਲਬਾਤ ਹੋ ਗਈ, ਤੁਸੀਂ ਜ਼ਿੰਮੇਵਾਰ ਹੋ।
ਹਾਂ, ਦੱਸੋ ਦੱਸੋ।
ਕੋਈ ਮਾੜਾ ਚੰਗਾ ਬੰਦਾ ਕੋਈ ਅਸੀਂ ਜਾਣੂਆ ਵੀ ਕੋਈ ਗਲਤ ਕੰਮ ਨਾ ਹੋ ਜਾਏ।
ਸਾਰੇ ਚੰਗੇ ਭਲੇ ਬੰਦੇ ਯਾਰ, ਮਾੜਾ ਬੰਦਾ ਕਿਹੜਾ ਵਾ?
ਸਾਨੂੰ ਦਿਖਾਓ।
ਕਰ ਲਓ, ਅਫਸਰ ਭੇਜਿਆ ਵੀ ਜਾਓ ਤੇ ਫਿਰ ਆਪਾਂ।
ਕਰਾਓ ਗੱਲ, ਕਰਾਓ।
ਆਈਡੀ ਕਾਰਡ ਤੇ ਵਿਖਾਓ, ਆਈਡੀ ਕਾਰਡ।
ਆਈਡੀ ਕਾਰਡ ਆਪਾਂ ਸ਼ਿਕਾਇਤ ਕਰਦੇ ਇਹਨਾਂ ਦੀ।
ਤੁਹਾਡਾ ਆਈਡੀ ਕਾਰਡ ਦਿਖਾਓ।
ਖਲੋ ਜਾ ਇੱਕ ਮਿੰਟ ਭਾਜੀ,
ਆਈਡੀ ਕਾਰਡ ਦਿਖਾਓ।
ਵਾਰੀ ਨਾਲ ਗੱਲ ਕਰੋ।
ਨੰਬਰ ਪਲੇਟ ਕੋ ਗਲਤ ਲਾਈ ਆ।
ਆਈਡੀ ਕਾਰਡ ਦਿਖਾਓ।
ਆਈਡੀ ਕਾਰਡ ਦਾ ਉਹ ਬਣਾਓ ਜੀ।
ਆਈਡੀ ਕਾਰਡ ਨਹੀਂ ਭੈਣ ਜੀ, ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ।
ਨਹੀਂ, ਤੁਸੀਂ ਆਈਡੀ ਕਾਰਡ ਦਿਖਾਓ ਪਹਿਲਾਂ।
ਆਈਡੀ ਦਾ ਕੋਈ ਨਹੀਂ ਆ, ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀਡੀ ਸਾਹਿਬ ਨੇ ਤੁਸੀਂ ਕਿਹਾ ਰਿਪੂ ਤਪਰ ਨੇ ਭੇਜਿਆ ਜੀ, ਸਾਨੂੰ ਲਿਖਤੀ ਆਰਡਰ ਦਿਖਾਓ। ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ, ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ। ਤੁਸੀਂ ਰੈਕੀ ਕਰ ਰਹੇ ਸਵੇਰ ਦੀ, ਪਿੱਛੇ ਲੱਗੇ ਆ, ਜਾਲੀ ਨੰਬਰ ਪਲੇਟ ਲੱਗੀ ਆ ਜੀ। ਔਰ ਗੱਡੀ ਦੇ, ਇੱਕ ਮਿੰਟ, ਆ ਮੁਲਾਜ਼ਮ ਵਾਲੀ ਗੱਡੀ ਭਾਜੀ, ਆ ਵੀਲ, ਇੱਕ ਮਿੰਟ ਇੱਧਰ ਹੋ ਜੀ, ਆ ਵੀਲ ਪਏ ਆ ਜੀ, ਗੱਡੀ ਦੇ ਟਾਇਰ ਬਾਹਰ ਨੂੰ ਆ। ਇਹ ਕੀ ਹੈ, ਮੁਲਾਜ਼ਮ ਵਾਲੀ ਗੱਡੀ ਆ ਜੀ? ਤੁਸੀਂ ਆਪ ਦੱਸੋ ਜੀ।
ਗੱਡੀ ਦੇ ਜਾਲੀਆਂ ਲਾਈਆਂ।
ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ। ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ, ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ, ਪਰ ਦਿਖਾ ਦੇਣਾ ਆਰਡਰ ਜੀ। ਆਹ ਦੇਖੋ ਜੀ, ਇਹ ਕਹਿ ਰਹੇ ਮੁਲਾਜ਼ਮ ਆ, ਇਹ ਆਰਡਰ ਦਿਖਾ ਦੇਣ ਕਿ ਕੈਂਡੀਡੇਟ ਦੀ ਡਾਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ, ਰੈਕੀ ਕਰਨ ਦੇ ਆਰਡਰ ਮਿਲੇ ਆ ਜੀ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇਣ।
ਫਿਲਮ ਲਗਾ ਕੇ।
ਹਾਂਜੀ, ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ। ਆ ਦੇਖੋ ਪ੍ਰਸ਼ਾਸਨ ਦੀ ਮਿਸਯੂਜ਼ ਕੀਤਾ ਜਾ ਰਿਹਾ।
ਉਧਰ ਦੇਖੋ ਜੀ, ਜਾਲੀਆਂ ਉਧਰ ਦੇਖੋ।
ਆਹ ਦੇਖ ਲਓ ਜੀ, ਆਹ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਆ ਜਾਲੀ ਜੀ। ਆਹ ਹੱਥ ਕੜੀ ਪਈ ਆ, ਤੁਸੀਂ ਦੇਖ ਲਓ ਜੀ ਵਿੱਚ ਸ਼ਰੇਆਮ। ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ? ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ, ਆਰਡਰ ਦਿਖਾਉਣ ਜੀ। ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ। ਮਤਲਬ ਇਹ ਸ਼ਰੇਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ?
ਵੇਖੋ ਜੀ, ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ। ਅਸੀਂ ਕੀ ਕਰ ਲੈਣਾ ਦੱਸੋ?
ਅਸੀਂ ਤੁਹਾਡਾ ਖਿਆਲ ਹੀ ਰੱਖਦੇ, ਕੋਈ
ਨਹੀਂ ਖਿਆਲ
ਤੇ ਆਰਡਰ ਦਿਖਾ ਦਿਓ। ਤੁਸੀਂ ਡਰਾ ਰਹੇ ਜੀ, ਤੁਸੀਂ ਡਰਾ ਰਹੇ ਜੀ।
ਡਰਾ ਰਹੇ ਹੋ।
ਆਰਡਰ ਦਿਖਾਓ ਜੀ।
ਕਹਿੰਦੇ ਕਰਦੇ ਕਿਸੇ ਨੇ ਚੱਲਣਾ ਨਹੀਂ ਜੇ ਮੁੜ ਕੇ, ਆਪਾਂ ਇਸ ਤਰ੍ਹਾਂ ਨਾ ਕਰੀਏ।
ਵੇਖੋ ਜੀ, ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਹਾਂ। ਪਹਿਲਾਂ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ, ਉਹਨਾਂ ਨੂੰ ਅਸੀਂ ਰੋਕਿਆ ਤੇ ਉਹ
ਸਾਲ ਰਹਿ ਗਿਆ
ਆਰਡਰ ਕਿੱਥੇ ਹੋਣੇ ਆ?
ਧੱਕਾ ਕਰ ਰਹੇ ਆ ਜੀ ਇਹ।
ਤੁਹਾਡੀ ਆਈਡੀ ਦਿਖਾਓ ਤੁਸੀਂ।
ਜਿੰਨੇ ਭੇਜਿਆ ਉਹਨਾਂ ਨਾਲ ਗੱਲ ਕਰਾ ਦਿਓ।
ਨਹੀਂ, ਤੁਸੀਂ ਆਈਡੀ ਦਿਖਾਓ ਆਪਣੀ ਬਾਜੀ, ਆਈਡੀ ਦਿਖਾਓ, ਆਈਡੀ ਦਿਖਾਓ ਤੁਸੀਂ। ਆਈਡੀ ਚੈੱਕ ਕਰਾਓ।
ਤੁਸੀਂ ਕਰੋ, ਪ੍ਰਭਜੀਤ ਨਾਲ ਗੱਲ ਕਰੋ ਨਾ, ਪੁੱਛੋ ਮੇਰੀ ਰੈਕੀ ਕਰਨ ਦੇ ਆਰਡਰ ਦਿਖਾਓ। ਕਰਾਓ ਨਾ, ਤੁਸੀਂ ਗੱਲ ਕਰਾਓ ਨਾ, ਤੁਹਾਨੂੰ ਭੇਜਿਆ ਜੀ, ਤੁਸੀਂ ਕਰੋ ਗੱਲ ਜੀ।
ਹਾਂ।
ਕਰਦੇ ਕਰਦੇ।
ਕੀ ਪਤਾ ਵਰਦੀ ਜਾਲੀ ਪਈ ਹੋਵੇ, ਆਈਡੀ ਦੇਖੋ ਨਾ ਤੁਸੀਂ, ਕੌਣ ਹੈ ਕੌਣ ਨਹੀਂ ਹੈ।
ਗੱਲ ਕਰਾਉਣ ਲੱਗੇ ਆ ਜੀ।
ਕੋਈ ਨਹੀਂ, ਕਰਦੇ।
ਮੀਡੀਆ ਆ ਰਹੇ ਸਾਰੇ, ਆ ਰਹੇ ਸਾਰੇ।
ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣ।
ਕੱਲ ਵੀ ਗੱਡੀ ਮਗਰ ਲੱਗੀ ਰਹੀ ਆ।
ਹਾਂ।
ਯੂਨੀਫਾਰਮ ਪਾਉਣ, ਸਾਨੂੰ ਵੀ ਪਤਾ ਲੱਗੇ ਕਿ ਚਲੋ ਹਨਾ ਨਾਲ ਤੁਰੇ ਫਿਰਦੇ ਆ।
ਮੁਲਾਜ਼ਮ ਆ, ਮੁਲਾਜ਼ਮ ਆ।
ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਘਬਰਾ ਗਏ, ਕੱਲ ਨੂੰ ਅਸੀਂ ਕੋਈ ਮਤਲਬ ਕਿ ਸਟੈਪ ਚੁੱਕ ਲਈਏ ਜਾਂ ਉਹਨਾਂ ਵੱਲੋਂ ਚੁੱਕਿਆ ਜਾਵੇ।
ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ?
ਜ਼ਿੰਮੇਵਾਰ ਹੈ ਚੀਜ਼ ਦਾ।
ਜਾਂ ਪ੍ਰਭਦੀਪ ਹੈਗਾ ਜ਼ਿੰਮੇਵਾਰ?
ਰੋਜ਼ ਪੰਜਾਬ 'ਚ ਕੋਈ ਨਾ ਕੋਈ ਘਟਨਾ ਹੋ ਰਹੀ ਹੈ, ਕਦੇ ਕਿਤੇ ਕੋਈ ਮਾਰਿਆ ਗਿਆ, ਕਿਤੇ ਮਾਰਿਆ ਗਿਆ।
ਹਾਂ।
ਇੰਨੇ ਵੱਡੇ ਵੱਡੇ ਬੰਦੇ।
ਤੇ ਕਦੀ ਕਹਿ ਰਹੇ ਐਸਪੀਡੀ ਨੇ ਭੇਜਿਆ, ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ।
ਸਰਕਾਰਾਂ ਦੀ ਸ਼ਹਿ ਤੇ ਗੁੰਡਾਗਰਦੀ ਚੱਲਦੀ ਪਈ ਆ, ਹੋਰ ਕੁਝ ਨਹੀਂ ਆ।
ਤੁਹਾਡੇ 6 ਮਹੀਨੇ ਰਹਿ ਗਏ ਵੀ ਲੰਘ ਜਾਣੇ ਏਦਾਂ ਹੀ।
ਕੱਲ ਪਤਾ ਕੀ ਆ, ਉਹਨਾਂ ਨੂੰ ਡਰਿਆ ਕਿ ਹੁਣ ਹਾਰਨ।
ਹੈਂਡ ਫ੍ਰੀ ਕਰੋ ਜੀ।
ਕਰੋ ਜੀ।
ਹੈਂਡ ਫ੍ਰੀ ਕਰੋ।
ਆਰਡਰ ਪੁੱਛੋ ਭੈਣ ਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ। ਪੁੱਛੋ ਇਹਨਾਂ ਵੀ ਰੈਕੀ ਕਰਨ ਦੇ, ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ, ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ?
ਕਾਦੀ ਡਿਊਟੀ ਕਰ ਰਹੇ? ਯੂਨੀਫਾਰਮ ਕਿੱਥੇ ਉਹਨਾਂ ਦੀ? ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ? ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਹੈ, ਜਾਲੀ ਲੱਗੀ ਹੋਈ ਆ।
ਵਿਦਆਊਟ ਵਰਦੀ ਤੋਂ ਨੇ।
ਯੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ।
ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਚ ਆ ਜੀ।
ਨਹੀਂ, ਮੈਂ ਸਾਰੇ ਇੱਕ ਮਿੰਟ ਜੀ, ਜੇ ਸਿਵਲ ਚ ਹੁੰਦੇ ਆ, ਇਹ ਸਾਨੂੰ ਆਰਡਰ ਦਿਖਾ ਦੇਣ। ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ? ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ। ਇੱਕ ਮਿੰਟ ਇੱਧਰ।
ਮਨਾ ਕਰ ਦੋਗੇ ਹੁਣ ਤੁਸੀਂ, ਤੁਹਾਡੇ ਘਰ ਗਏ ਨੇ?
ਹਾਂਜੀ, ਲਗਾਤਾਰ 2 ਦਿਨ ਹੋ ਗਏ ਆ ਪਿੱਛੇ ਨੇ ਜੀ, ਆ ਪਿੱਛੇ ਨੇ ਜੀ, ਲਗਾਤਾਰ ਪਿੱਛੇ ਲੱਗੇ ਨੇ ਜੀ। ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ, ਗੱਡੀ ਦੇ ਪਿੱਛੇ ਲੱਗੇ ਆ ਜੀ। ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ, ਜਾਲੀਆਂ ਲਾਈਆਂ ਗੱਡੀ ਨੂੰ ਜੀ।
ਸਾਰੀ
ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ? ਆ ਤੁਹਾਡਾ ਅਫਸਰ ਮੁੱਕਰ ਗਿਆ ਜੀ।
ਐਵੇਂ ਨਾ ਗਲਤ ਨਾ ਗੱਲ ਕਰੋ ਮੇਰਾ ਵੀਰ।
ਨਹੀਂ, ਤੁਸੀਂ ਕੀਤੇ ਆ ਭਾਜੀ ਆਰਡਰ ਜੀ?
ਇਹ ਵੀਰ ਕਹਿ ਰਿਹਾ।
ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਹੇ ਆ, ਸਾਹਿਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ।
ਵੀਰ ਜੀ, ਮੈਨੂੰ ਵੀ ਕਿਤੇ ਅਫਸਰਾਂ ਨੂੰ ਕਮਾਇਆ ਹੀ ਹੋਊਗਾ ਨਾ, ਸਮਝ ਗੱਲ ਆ।
ਨਹੀਂ ਜੀ, ਇੱਕ ਗੱਲ ਕਰੋ।
ਕੋਈ ਗਲਤ ਦੇਖੋ, ਗੈਂਗਸਟਰਾਂ ਦੀਆਂ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ, ਰੱਬ ਨਾ ਕਰੇ ਕੋਈ ਹੋਰ ਕੋਈ ਗਲਤ ਕੰਮ ਕਰਦੇ ਤੇ ਇਲੈਕਸ਼ਨ ਦੇ ਦਿਨ ਨੇ ਜੀ, ਤੁਸੀਂ ਸਿਆਣੇ ਮੇਰਾ ਵੀਰ।
ਮਤਲਬ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ?
ਉਹ ਵੀਰ ਮੇਰਿਆ, ਮੈਂ ਤੁਹਾਡਾ ਹੀ ਬੰਦਾ ਵਾਂ, ਮੈਂ ਕਿਤੇ ਬਾਹਰ ਦਾ ਨਹੀਂਗਾ, ਠੀਕ ਹੈ?
ਵੇਖੋ ਜੀ, ਬੰਦੇ ਦੀ ਗੱਲ ਨਹੀਂ ਆ, ਦਿਨ ਰਾਤ ਇਹ ਫੋਲੋ ਕਰ ਰਹੇ ਆ, ਵਿਦਆਊਟ ਯੂਨੀਫਾਰਮ ਆ। ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ 'ਚ ਆਏ ਹੋਏ ਆ ਹਨਾ, ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ। ਮੈਂ ਇਹੋ ਜਿਹੀ ਕੀ ਗਲਤੀ ਕਰ ਰਹੀ ਆ, ਮੈਨੂੰ ਦੱਸੋ ਨਾ।
ਅਸੀਂ ਪ੍ਰੈਸ ਸੱਦ ਰਹੇ ਹਾਂ ਜੀ ਕੋਲ।
ਬਾਅਦ ਚ ਗੱਲ ਕਰਾਂਗੇ, ਬਾਅਦ ਚ ਗੱਲਾਂ ਮੇਰਾ
ਨਹੀਂ ਨਹੀਂ ਜੀ, ਤੁਸੀਂ ਆਪਣੇ ਬੰਦਿਆਂ ਨੂੰ ਕਹੋ ਯੂਨੀਫਾਰਮ ਚ ਹੋਣ, ਸਾਨੂੰ ਵੀ ਸੇਫਟੀ ਫੀਲ ਹੋਵੇ। ਇਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ।
ਕੋਈ ਨਹੀਂ, ਤੁਸੀਂ ਮੇਰੇ ਨਾਲ ਨਾ ਬਾਅਦ ਚ ਗੱਲ ਕਰਿਓ, ਤੁਹਾਨੂੰ ਮੈਂ ਦੱਸੂਗਾ ਕੋਈ ਗੱਲ, ਠੀਕ ਹੈ?
ਇਹਦਾ ਮੁੱਕਰ ਗਿਆ ਜੀ, ਤੁਹਾਡਾ ਅਫਸਰ ਮੁੱਕਰ ਗਿਆ।
ਤੇਰਾ ਅਫਸਰ ਹੀ ਮੁੱਕਰ ਗਿਆ ਵਾ।
ਤੁਹਾਡਾ ਅਫਸਰ ਮੁੱਕਰ ਗਿਆ, ਹੁਣ ਦੱਸੋ ਕੀ ਕਰੀਏ ਤੁਹਾਡਾ?
ਨਹੀਂ, ਕੱਲੇ ਗੱਲ ਕਰਨ
ਨਹੀਂ, ਗੱਲ ਕਰਨ ਦਾ ਮਤਲਬ ਕੀ ਹੈ? ਤੁਹਾਡਾ ਅਫਸਰ ਮੁੱਕਰ ਗਿਆ।
ਆਰਡਰ ਮੰਗਾ ਲਓ।
ਰੱਖਿਆ ਕਰਨ ਵਾਸਤੇ ਆਏ ਤੁਹਾਡੇ ਵਾਸਤੇ, ਏਦਾਂ ਨਾ ਕਰੋ ਜੀ, ਤਿੰਨ ਦਿਨ ਹੋ
ਇਹ ਕੰਮ ਨਾ ਕਰੋ ਤੁਸੀਂ। ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਰੇ ਪਾਸੇ ਜਾਲੀਆਂ ਲਾਈਆਂ ਨੇ।
ਉਹ ਭੈਣ ਜੀ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਂ ਇੱਥੋਂ।
ਨਹੀਂ, ਮਿਲ ਕੇ ਗਏ ਹੋ, ਜੋ ਵੀ ਹੈ, ਜਾਲੀਆਂ ਲਾ ਕੇ ਤੁਸੀਂ ਵਿਦਆਊਟ ਵਰਦੀ ਤੁਸੀਂ ਪਿੱਛੇ ਰੈਕੀ ਕਰ ਰਹੇ ਹੋ, ਇਹ ਕਿਸ ਗੱਲ
ਆਰਸੀ ਦੇ ਕਾਗਜ਼ ਕਿੱਥੇ ਹੈ ਗੱਡੀ ਦੇ? ਲਿਆਓ ਇਹਦੇ ਕਾਗਜ਼ ਦਿਖਾਓ, ਇਹਦੇ ਕਾਗਜ਼ ਲਿਆਓ ਜੀ।
ਗੱਡੀ ਆਪਣੀ
ਕਿਉਂ ਨਹੀਂ ਲਾਇਆ ਬਾਈ? ਮੈਨੂੰ ਤਾਂ ਲੱਗਦਾ ਵੀ ਹੋਰ ਉਹਨਾਂ ਦਾ ਪ੍ਰਾਹੁਣਾ ਕੱਲ ਹੀ ਮਿਲੇ ਪਰਸੇ ਕਾਜੀ।
ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ, ਸਮਝੋ ਗੱਲ। ਤੁਹਾਡਾ ਅਫਸਰ ਮੁੱਕਰ ਗਿਆ, ਤੁਸੀਂ
ਰਹਿਸ਼ਾ ਵੀਰ ਜੀ, ਕਾਜ਼ੀਕੋਟ ਤੇ ਰਹਿਸ਼ਾ ਮੇਰੀ ਸਾਰੀ ਇੱਥੇ, ਕਾਜ਼ੀਕੋਟ ਤੇ ਰਹਿਸ਼ਾ ਮੇਰੀ ਇੱਥੇ ਰਹਿੰਦੇ।
ਭਾਜੀ, ਤੁਸੀਂ ਚਾਹੇ ਕਿਤੋਂ ਦੇ ਹੋ, ਤੁਹਾਡਾ ਮਤਲਬ ਕੀ ਬਣਦਾ ਪਿੱਛੇ ਗੱਡੀ ਲਾਉਣ ਦਾ?
ਵੀਰ, ਪਰ ਆਪਾਂ ਕਾਨੂੰਨ 'ਚ।
ਰਹਿ ਕੇ ਗੱਲ ਕਰੀਏ।
ਤੁਹਾਡਾ ਅਫਸਰ ਕਹਿ ਰਿਹਾ ਤੁਹਾਡੀ ਡਿਊਟੀ ਨਹੀਂ।
ਚੋਣ ਕਮਿਸ਼ਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਮੇਰੀ ਗੱਲ
ਤੁਸੀਂ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ, ਡਰਾਓ ਕਿਸੇ ਤਰੀਕੇ ਨਾਲ। ਇਹ ਗੱਲ ਉਹੀ ਆ, ਉਹੀ ਗੱਲ ਆ।
ਨਹੀਂ, ਅਕਾਲੀ ਦਲ ਦੇ ਕੈਂਡੀਡੇਟ
ਉਹੀ ਗੱਲ ਆ।